ਸਤਿ ਸ਼੍ਰੀ ਅਕਾਲ ਜੀ, Aah Chak Jawab ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ parmjeet bhakna. ਤੇ ਕੱਲ ਇੱਕ ਸ਼ਾਮ ਟਾਈਮ ਇੱਕ ਵੱਡੀ ਖਬਰ ਜਿਹੜੀ ਕਿ ਸਾਰੇ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਪਹਿਲਾਂ ਮੈਂ ਉਹ ਖਬਰ ਦੀ ਤੁਹਾਡੇ ਨਾਲ ਸਾਂਝ ਪਾਉਣ ਲੱਗਿਆ ਤੇ ਉਹ ਵੱਡੀ ਖਬਰ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋ ਸਕਦੀ ਹੈ ਤੇ ਗ੍ਰਿਫਤਾਰੀ ਦੀ ਤਲਵਾਰ ਇਹਨਾਂ ਦੋਨਾਂ ਵੱਡੇ ਲੀਡਰਾਂ ਦੇ ਉੱਪਰ ਲਟਕ ਰਹੀ ਹੈ ਤੇ ਚੋਣ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਸਖਤ ਕਾਰਵਾਈ ਕਰਨ ਦੇ ਆਦੇਸ਼ ਜਿਹੜੇ ਹੋ ਸਕਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਕੀ ਦੋਸ਼ ਲੱਗੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਕੌਮੀ ਰਾਜਮਾਰਗ ਰੋਕਣ ਦਾ ਜਿਹੜਾ ਕਿ ਇਲਜ਼ਾਮ ਹੈ, ਜਿਹਦੇ ਤਹਿਤ ਉਹਨਾਂ ਦੇ ਉੱਪਰ ਵੱਖ-ਵੱਖ ਧਾਰਾਵਾਂ ਲਾ ਕੇ ਪਰਚਾ ਦਰਜ ਹੋਇਆ ਹੈ। ਤੇ ਤੁਹਾਨੂੰ ਦੱਸ ਦਈਏ ਕਿ 12 ਦਸੰਬਰ 2017 ਨੂੰ ਹਰੀਕੇ ਪੁਲ ਤੇ ਸੜਕ ਰੋਕੀ ਸੀ ਸੁਖਬੀਰ ਸਿੰਘ ਬਾਦਲ ਨੇ ਤੇ ਇਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਸੀ ਤੇ ਰਣਜੀਤ ਸਿੰਘ ਬ੍ਰਹਮਪੁਰਾ ਵੀ ਇਹਨਾਂ ਦੇ ਨਾਲ ਸਨ ਤੇ ਹੋਰ ਕਾਫੀ ਅਕਾਲੀ ਆਗੂ ਵੀ ਜਿਹੜੇ ਕਿ ਇਸ ਚੱਕਾ ਜਾਮ ਦੇ ਵਿੱਚ ਉਹਨਾਂ ਦੇ ਨਾਲ ਸੀ। ਤੇ ਹੁਣ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਹਨਾਂ ਦੋਵੇਂ ਵੱਡੇ ਲੀਡਰਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਸੋ ਇਹ ਵੱਡੀ ਖਬਰ ਹੈ ਤੇ ਉੱਥੇ ਹੀ ਹੁਣ ਆਪਾਂ ਇੱਕ ਹੋਰ ਖਬਰ ਜਿਹੜੀ ਕਿ ਸਭ ਤੋਂ ਪਹਿਲੀ ਖਬਰ ਸਾਡੇ ਪ੍ਰੋਗਰਾਮ ਦੇ ਵਿੱਚ ਆਪਾਂ ਸ਼ਾਮਲ ਕਰਨ ਲੱਗੇ ਹਾਂ। ਜੇਕਰ ਚੈਨਲ ਨੂੰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਓ। Aaj News Wala Hindi Punjabi ਤੁਹਾਡਾ ਆਪਣਾ ਹਰਮਨ ਪਿਆਰਾ ਚੈਨਲ ਤੇ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਭਕਨਾ ਜੀ, ਪਹਿਲੀ ਵੱਡੀ ਖਬਰ ਦੇ ਉੱਪਰ ਰੁਖ ਕਰਦੇ ਹਾਂ ਜੀ, ਨਿਕਲ ਕੇ ਆ ਰਹੀ ਹੈ ਅੰਮ੍ਰਿਤਸਰ ਤੋਂ, ਜਿੱਥੇ ਬੇਕਾਬੂ ਹੋ ਗਈਆਂ ਜੀ ਸਿੱਧੂ ਦੀਆਂ ਬੱਸਾਂ ਤੇ ਇਹ ਸਿੱਧੂ ਦੀਆਂ ਬੇਕਾਬੂ ਹੋਈਆਂ ਬੱਸਾਂ ਨੇ ਕਾਫੀ ਵੱਡੇ ਐਕਸੀਡੈਂਟ ਕੱਲ ਕਰ ਦਿੱਤੇ। ਦਓ ਜਵਾਬ।
ਕਾਕਾ ਜੀ, Aah Chak Jawab. ਹੁਣ ਨਵਜੋਤ ਸਿੱਧੂ ਨੇ ਕਿਹੜਾ ਭਾਈ ਇਹ ਬੱਸਾਂ ਆਪਦੇ ਘਰੇ ਬਣਾਈਆਂ? ਮੈਨੂੰ ਮੀਡੀਆ ਵਾਲਿਆਂ ਦੀ ਗੱਲਾਂ ਨਹੀਂ ਸਮਝ ਲੱਗਦੀਆਂ, ਕਹੀ ਕੀ ਜਾਂਦੇ ਆ। ਨਾਲੇ ਜਿਨ੍ਹਾਂ ਦੀਆਂ ਨਿੱਜੀ ਬੱਸਾਂ ਸੀ, ਉਹ ਜਦੋਂ ਲੋਕਾਂ ਦੇ ਚੜ੍ਹ ਚੜ੍ਹ ਲੋਕਾਂ ਨੂੰ ਮਾਰਦੀਆਂ ਸੀ, ਉਦੋਂ ਪੁੱਤ ਇਹ ਮੀਡੀਆ ਵਾਲੇ ਕੁਸਕੇ ਵੀ ਨਹੀਂ।
ਬਿਲਕੁਲ ਸਹੀ ਗੱਲ ਆ ਭਕਨਾ ਜੀ। ਹੁਣ ਮੰਨਿਆ ਕਿ ਅੰਮ੍ਰਿਤਸਰ ਦੇ ਵਿੱਚ ਲੋਕਲ ਬਾਡੀ ਦੇ ਅਧੀਨ ਆਉਂਦੀਆਂ ਬੱਸਾਂ ਤੇ ਉਹ ਮਹਿਕਮਾ ਨਵਜੋਤ ਸਿੰਘ ਸਿੱਧੂ ਦੇ ਕੋਲ ਹੈ, ਪਰ ਇਸ ਤੋਂ ਪਹਿਲਾਂ ਜਿਹੜੀਆਂ ਹੋਰ ਬੱਸਾਂ ਨੇ ਕਾਫੀ ਵੱਡੇ ਜਿਹੜੇ ਕਿ ਕੰਮ ਕੀਤੇ ਨੇ, ਐਕਸੀਡੈਂਟ ਕੀਤੇ ਨੇ, ਉਹਨਾਂ ਬਾਰੇ ਕਦੇ ਵੀ ਇਹ ਮੀਡੀਆ ਵਾਲੇ ਕੁਝ ਨਹੀਂ ਲਿਖਦੇ। ਸੋ ਕਹਿ ਸਕਦੇ ਜੀ ਚਮਚਾਗਿਰੀ ਦੀ ਹੱਦ ਹੀ ਹੋ ਜਾਂਦੀ ਹੈ ਕਈ ਵਾਰ ਤਾਂ ਇਹ ਕਿਹਾ ਜਾ ਸਕਦਾ ਹੈ, ਕਿਉਂਕਿ ਚੋਣਾਂ ਦਾ ਮੌਸਮ ਹੈ ਤੇ ਚੋਣਾਂ ਦੇ ਮੌਸਮ ਦੇ ਵਿੱਚ ਕੁਝ ਵੀ ਹੋ ਸਕਦਾ। ਪਰ ਉੱਥੇ ਹੀ ਇੱਕ ਆਪਾਂ ਹੋਰ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪੰਜਾਬ ਪੁਲਿਸ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਸ਼ਾਇਦ ਤੁਸੀਂ ਵੀ ਦੇਖੀ ਹੋਣੀ। ਉਸ ਵੀਡੀਓ ਦੇ ਵਿੱਚ ਇੱਕ ਸ਼ਖਸ ਇਹ ਵੀਡੀਓ ਬਣਾ ਰਿਹਾ ਜਿਸ ਵਿੱਚ ਉਸਨੇ ਕਿਹਾ ਕਿ ਪੰਜਾਬ ਪੁਲਿਸ ਤੀਸਰੀ ਸਵਾਰੀ ਵਜੋਂ ਬੱਕਰੇ ਦਾ ਚਲਾਨ ਕੱਟਣ ਲੱਗੀ ਹੈ। ਪਰ ਹੁਣ ਪੰਜਾਬ ਪੁਲਿਸ ਨੇ ਇਸ ਵਾਇਰਲ ਹੋਏ ਵੀਡੀਓ ਤੋਂ ਬਾਅਦ ਆਪਣਾ ਗੁੱਸਾ ਜਿਹੜਾ ਕਿ ਉਹਨਾਂ ਦੋਨਾਂ ਵਿਅਕਤੀਆਂ ਦੇ ਉੱਪਰ ਕੱਢਿਆ ਤੇ ਪੰਜਾਬ ਪੁਲਿਸ ਨੇ ਬਣਦੀ ਕਾਰਵਾਈ ਉਹਨਾਂ ਦੋਨਾਂ ਬੰਦਿਆਂ ਦੇ ਉੱਪਰ ਕਰ ਲੱਤੀ ਹੈ। ਤੇ ਇਸ ਖਬਰ ਦਾ ਜਵਾਬ ਆਪਾਂ ਭਗਨਾ ਜੀ ਤੋਂ ਲੈਂਦੇ ਹਾਂ। ਜੀ ਭਗਨਾ ਜੀ, ਕੀ ਕਹੋਗੇ ਜੀ? ਬੱਕਰੇ ਦੀ ਵੀਡੀਓ ਵਾਇਰਲ ਹੋਈ ਸੀ ਤੇ ਵਾਇਰਲ ਹੋਈ ਵੀਡੀਓ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਚੜ ਗਿਆ ਗੁੱਸਾ ਤੇ ਪੁਲਿਸ ਵਾਲਿਆਂ ਨੇ ਇਹਨਾਂ ਦੋਨਾਂ ਬੰਦਿਆਂ ਦੇ ਉੱਪਰ ਵੱਖ-ਵੱਖ ਧਾਰਾਵਾਂ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲੱਤਾ। ਦਓ ਜਵਾਬ।
ਕਾਕਾ ਜੀ, Aah Chak Jawab. ਹੁਣ ਪੰਜਾਬ ਪੁਲਿਸ ਵਾਲਿਆਂ ਦੀ ਪੁੱਤ ਬਦਨਾਮੀ ਬਹੁਤ ਹੋਈ ਆ ਵੀਡੀਓ ਦੇ ਵਿੱਚ, ਤਾਂ ਹੀ ਪੁਲਿਸ ਵਾਲਿਆਂ ਨੇ ਅੱਜ ਕਿਹਾ ਵੀ ਅਸੀਂ ਭਾਈ ਬੱਕਰੇ ਦਾ ਚਲਾਨ ਨਹੀਂ ਕੀਤਾ, ਅਸੀਂ ਤਾਂ ਭਾਈ ਇਹ ਬੰਦੇ ਜਿਹੜੇ ਬੱਕਰੇ ਤੇ ਅਤਿਆਚਾਰ ਕਰਦੇ ਸੀ, ਅਸੀਂ ਤਾਂ ਭਾਈ ਕਹਿੰਦੇ ਉਹਦਾ ਚਲਾਨ ਕੀਤਾ।
ਵਾਹ ਵਾਹ ਭਗਨਾ ਜੀ, ਮੈਨੂੰ ਇੱਕ ਗੱਲ ਨਹੀਂ ਇਹਨਾਂ ਪੁਲਿਸ ਵਾਲਿਆਂ ਦੀ ਸਮਝ ਲੱਗੀ ਵੀ ਜੇ ਉਸ ਵਕਤ ਇਹ ਬੱਕਰੇ ਨੂੰ ਤੋੜ ਮਰੋੜ ਕੇ ਲੈ ਕੇ ਆ ਰਹੇ ਸੀ, ਉਸ ਤੇ ਅਤਿਆਚਾਰ ਕਰ ਰਹੇ ਸੀ, ਤਾਂ ਉਸ ਵਕਤ ਪੁਲਿਸ ਵਾਲਿਆਂ ਨੇ ਇਹਨਾਂ ਦੋਨਾਂ ਵਿਅਕਤੀਆਂ ਨੂੰ ਨਾਕੇ ਤੋਂ ਉਹ ਬੱਕਰੇ ਨੂੰ ਲੈ ਕੇ ਜਾਣ ਕਿਉਂ ਨਹੀਂ ਦਿੱਤਾ? ਜਦੋਂ ਇਹ ਗੱਲ ਮੀਡੀਆ ਵਾਲਿਆਂ ਨੇ ਪੁੱਛੀ ਤਾਂ ਪੁਲਿਸ ਵਾਲਿਆਂ ਨੇ ਇਸ ਗੱਲ ਦੇ ਉੱਪਰ ਫੇਰ ਇੱਕ ਵਾਰ ਪੱਲਾ ਝਾੜ ਦਿੱਤਾ। ਤੇ ਫਿਰ ਭਗਨਾ ਜੀ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰੀਏ ਤਾਂ ਇੱਕ ਬੜੀ ਖਬਰ ਵਾਇਰਲ ਹੋ ਰਹੀ ਹੈ ਇੱਕ ਨਿਊਜ਼ ਚੈਨਲ ਦੇ ਉੱਪਰ ਤੇ ਦੱਸਿਆ ਜਾ ਰਿਹਾ ਹੈ, ਕਹਿੰਦੇ ਜੀ ਇਸ ਦਿਸ਼ਾ ਦੇ ਵਿੱਚ ਜੇਕਰ ਆਪਾਂ ਕਛੂਏ ਨੂੰ ਰੱਖੀਏ ਤਾਂ ਧਨ ਦੀ ਪ੍ਰਾਪਤੀ ਹੁੰਦੀ ਹੈ, ਧਨ ਲਾਭ ਹੁੰਦਾ। ਦੋ ਜਵਾਬ।
ਕਾਕਾ ਜੀ, Aah Chak Jawab. ਤੇ ਕਹਿੰਦੇ ਜੇ ਆਹ ਕਛੂਆ ਹੀ ਭਾਈ ਇੰਨੇ ਧਨ ਦਿੰਦੇ ਆ, ਇੰਨਾ ਪੈਸਾ ਦਿੰਦਾ, ਤਾਂ ਫਿਰ ਮੇਰੇ ਹਿਸਾਬ ਨਾਲ ਪੰਜਾਬ ਦੇ ਮੁੱਖ ਮੰਤਰੀ ਕੈਪਟਨ amarinder singh ਨੂੰ ਆ ਭਾਈ ਆ ਪੰਜਾਬ ਦੇ ਨੌਜਵਾਨਾਂ ਨੂੰ ਮੋਬਾਈਲ ਫੋਨ ਨਹੀਂ, ਪੰਜਾਬ ਦੇ ਨੌਜਵਾਨਾਂ ਨੂੰ ਆ ਕਛੂਏ ਹੀ ਵੰਡਣੇ ਚਾਹੀਦੇ ਆ।
ਬਿਲਕੁਲ ਸਹੀ ਗੱਲ ਹੈ ਭਗਨਾ ਜੀ, ਜੇ ਇਸ ਤਰ੍ਹਾਂ ਕਛੂਆ ਰੱਖਣ ਨਾਲ ਧਨ ਦੀ ਪ੍ਰਾਪਤੀ ਹੁੰਦੀ ਹੈ ਤਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਵੀ ਖਜ਼ਾਨੇ ਦੇ ਮੂੰਹ ਵਾਲੇ ਪਾਸੇ ਨੂੰ ਇਹ ਕਛੂਆ ਰੱਖ ਲੈਣਾ ਚਾਹੀਦਾ ਤਾਂ ਜੋ ਪੰਜਾਬ ਦਾ ਖਜ਼ਾਨਾ ਵੀ ਜਿਹੜਾ ਹੈ ਇਹ ਧਨ ਦੇ ਨਾਲ ਭਰ ਜੇ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ ਭਗਨਾ ਜੀ। ਅਗਲੀ ਖਬਰ ਰੋਪੜ ਤੋਂ ਨਿਕਲ ਕੇ ਆ ਰਹੀ ਹੈ, ਜਿੱਥੇ ਰੋਪੜ ਪੁਲਿਸ ਨੇ 31 ਪੇਟੀਆਂ ਨਾਲ ਇੱਕ ਤਸਕਰ ਨੂੰ ਵੀ ਗ੍ਰਿਫਤਾਰ ਕਰ ਲੱਤਾ ਤੇ ਫੋਟੋ ਅਖਬਾਰ ਦੇ ਵਿੱਚ ਵੀ ਲਵਾ ਲਈ। ਦੋ ਜਵਾਬ।
ਕਾਕਾ ਜੀ, ਆਹ ਖਬਰ ਤੇ ਤਾਂ ਬਸ ਮੈਂ ਆਹੀ ਗੱਲ ਕਹੂੰਗਾ ਵੀ ਕੱਲ 31 ਮਾਰਚ ਸੀ ਪੁੱਤ, ਤੇ ਕੱਲ ਜੇ ਪੁਲਿਸ ਵਾਲੇ ਭਾਈ ਇਹਨੂੰ ਸਮਝਾ ਬੁਝਾ ਕੇ ਛੱਡ ਦਿੰਦੇ ਤਾਂ ਮੈਨੂੰ ਲੱਗਦਾ ਵੀ ਉਹ ਜ਼ਿਆਦਾ ਵਧੀਆ ਸੀ, ਕਿਉਂਕਿ ਕੱਲ ਦਾ ਭਾਈ ਦੁਨੀਆ ਹੀ ਪੇਟੀਆਂ ਚੱਕੀ ਫਿਰਦੀ ਸੀ।
ਸਹੀ ਕਿਹਾ ਭਗਨਾ ਜੀ, ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਚਾਹੇ ਉਹ 31 ਮਾਰਚ ਦੀ ਸ਼ਰਾਬ ਹੋਵੇ ਜਾਂ ਫਿਰ 1 ਅਪ੍ਰੈਲ ਦੀ ਸ਼ਰਾਬ ਹੋਵੇ। ਸੋ ਇਹ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ। ਤੇ ਉੱਥੇ ਭਗਨਾ ਜੀ, ਇੱਕ ਹੋਰ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ, ਉਸ ਖਬਰ ਦੇ ਉੱਪਰ ਰੁਖ ਕਰੀਏ ਤਾਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੇ ਖਿਲਾਫ ਜੱਸੀ ਜਸਰਾਜ ਨੇ ਕੱਢੀ ਹੈ ਜੀ ਅੱਗ ਤੇ ਉਹਨਾਂ ਨੇ ਦਾਅਵਾ ਕੀਤਾ ਕਿ ਉਹ ਹੁਣ ਆਮ ਆਦਮੀ ਪਾਰਟੀ ਦੇ ਭੇਤ ਖੋਲਣਗੇ। ਦਓ ਜਵਾਬ।
ਕਾਕਾ ਜੀ, Aah Chak Jawab.
ਇਹ ਗੱਲ ਤੇ ਦਾ ਪੁੱਤ ਮੈਂ ਇਹੀ ਕਹੂੰਗਾ ਵੀ ਜੱਸੀ ਜਸਰਾਜ, ਤੂੰ ਭਾਈ ਆਪ ਦਾ ਕੰਮ ਖਿੱਚੀ ਰੱਖ। ਹੁਣ ਅੱਗੇ ਭਾਈ ਇਹਦੇ ਕੋਲੇ ਹੁਣ ਗਵਾਉਣ ਨੂੰ ਰਹਿ ਵੀ ਕੀ ਗਿਆ ਹੈ? ਤੇ ਖਿੱਚੀ ਰੱਖ ਕੰਮ ਤੇ ਖੋਲ ਦੇ ਫਿਰ ਝਾੜੂ ਦੇ ਬੰਨ।
ਬਿਲਕੁਲ ਸਹੀ ਗੱਲ ਭਕਨਾ ਜੀ। ਹੁਣ ਇਹ ਕਿਹਾ ਜਾ ਸਕਦਾ ਜੀ, ਸੰਗਰੂਰ ਸੀਟ ਦੇ ਉੱਪਰ ਬੇਸ਼ੱਕ ਜੱਸੀ ਜਸਰਾਜ ਨਹੀਂ ਵੀ ਜਿੱਤਦੇ ਤਾਂ ਭਗਵੰਤ ਮਾਨ ਦੀਆਂ ਵੋਟਾਂ ਜ਼ਰੂਰ ਖਰਾਬ ਕਰ ਦੇਣਗੇ, ਇਹ ਗੱਲ ਪੱਕੀ ਆ। ਤੇ ਭਗਵੰਤ ਮਾਨ ਦੇ ਸਪੋਰਟਰਾਂ ਨੂੰ ਇਹ ਗੱਲ ਲੈ ਕੇ ਵੱਡੀ ਟੈਨਸ਼ਨ ਦੇ ਵਿੱਚ ਆ ਚੁੱਕੀ ਹੈ। ਪਰ ਉੱਥੇ ਹੀ ਭਕਨਾ ਜੀ, ਆਪਾਂ ਇੱਕ ਅਗਲੀ ਖਬਰ ਦੇ ਉੱਪਰ ਚੱਲਦੇ ਹਾਂ। ਬਠਿੰਡੇ ਤੋਂ ਨਿਕਲ ਕੇ ਆ ਰਹੀ ਹੈ ਵੱਡੀ ਖਬਰ, ਜਿੱਥੇ ਲੋਕਾਂ ਨੂੰ ਵੋਟਾਂ ਪਾਉਣ ਲਈ ਜਾਗਰੂਕ ਕਰਨ ਵਾਸਤੇ ਇੱਕ ਮੈਰਾਥਨ ਦਾ ਆਯੋਜਨ ਕੀਤਾ ਗਿਆ ਤੇ ਇਸ ਮੈਰਾਥਨ ਦੇ ਵਿੱਚ ਬਠਿੰਡਾ ਵਾਸੀ ਕਾਫੀ ਖੱਜਲ ਖੁਆਰ ਹੋਏ। ਦਓ ਜਵਾਬ।
ਕਾਕਾ ਜੀ, Aah Chak Jawab. ਫੇਰ ਕਹਿੰਦੇ ਆ ਇੰਡੀਆ ਤਰੱਕੀ ਨਹੀਂ ਕਰਦਾ। ਇਹਨਾਂ ਪੜ੍ਹੇ ਲਿਖੇ ਅਨਪੜ੍ਹਾਂ ਨੂੰ ਕੋਈ ਜਾ ਕੇ ਪੁੱਛੇ ਵੀ ਵੋਟਾਂ ਪਾਉਣ ਲਈ ਕਿਹੜਾ ਮੈਰਾਥਨ ਹੁੰਦਾ ਹੈ? ਤੇ ਜਿਹੜੇ ਭਾਈ ਹੁਣ ਇਹਨਾਂ ਨੇ ਕੱਲ੍ਹ ਮੈਰਾਥਨ ਦੇ ਵਿੱਚ ਬੰਦੇ ਖੱਜਲ ਖਵਾਰ ਕੀਤੇ ਆ, ਬਈ ਇਹਨਾਂ ਨੂੰ ਪੁੱਛਿਓ ਬਈ ਇਹ ਹੁਣ ਵੋਟ ਕਿਹਨੂੰ ਪਾਉਣਗੇ?
<laughs> ਬਿਲਕੁਲ ਸਹੀ ਗੱਲ ਹੈ ਭਕਨਾ ਜੀ। ਹੁਣ ਲੋਕਾਂ ਨੂੰ ਜੇ ਜਾਗਰੂਕ ਕਰਨਾ ਹੈ ਤਾਂ ਮੈਰਾਥਨ ਕੱਢਣ ਦੀ ਬਜਾਏ ਮੈਨੂੰ ਲੱਗਦਾ ਵੀ ਇਹਨਾਂ ਲੋਕਾਂ ਨੂੰ ਘਰ ਘਰ ਜਾ ਕੇ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਵੋਟ ਦਾ ਮਹੱਤਵ ਕੀ ਹੈ, ਕਿਵੇਂ ਵੋਟ ਪਾਉਣੀ ਹੈ ਤੇ ਕਿ ਕੀ ਕਾਰਨ ਹੁੰਦੇ ਨੇ ਵੋਟ ਪਾਉਣ ਦੇ। ਇਹ ਗੱਲਾਂ ਜਾ ਕੇ ਦੱਸਣੀਆਂ ਚਾਹੀਦੀਆਂ। ਤੇ ਮੈਨੂੰ ਲੱਗਦਾ ਵੀ ਇਹ ਸਿਰਫ ਇੱਕ ਚੁਣਾਵੀ ਸਟੰਟ ਸੀ ਤੇ ਇਸ ਸਟੰਟ ਦਾ ਫਾਇਦਾ ਜਿਹੜਾ ਕਿ ਇਹਨਾਂ ਲੋਕਾਂ ਨੇ ਚੱਕ ਲਿੱਤਾ। ਤੇ ਚਲੋ ਇਹ ਕਹਿ ਸਕਦੇ ਹਾਂ ਜੀ, ਜਿਹੜੇ ਲੋਕ ਇਸ ਮੈਰਾਥਨ ਦੇ ਵਿੱਚ ਭੱਜੇ ਆ, ਸਿਹਤ ਪੱਖੋਂ ਥੋੜੇ ਜਿਹੇ ਜ਼ਰੂਰ ਮਜ਼ਬੂਤ ਹੋ ਗਏ ਹੋਣੇ। ਪਰ ਪ੍ਰੋਗਰਾਮ ਦੇ ਵਿੱਚ ਹੁਣ ਵੇਲਾ ਹੋ ਚੁੱਕਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ੍ਹ ਨੂੰ ਤੁਹਾਡੇ ਨਾਲ ਫੇਰ ਮੁਲਾਕਾਤ ਕਰਾਂਗੇ ਤੇ ਤੁਹਾਡੇ ਨਾਲ ਫੇਰ ਪੰਜਾਬ ਦੀਆਂ ਲੇਟੈਸਟ ਅਪਡੇਟ ਸਾਂਝੀਆਂ ਕਰਾਂਗੇ। ਤੇ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Aaj News Wala Hindi Punjabi ਸਾਡਾ ਚੈਨਲ ਹੈ ਜੀ, ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਜ਼ਰੂਰ ਦੱਬੋ। ਤੇ ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਸਾਡਾ ਪੇਜ ਹੈ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ, ਇੱਥੇ ਆ ਸਕਦੇ ਹੋ। ਇੰਸਟਾਗ੍ਰਾਮ ਅਕਾਊਂਟ aaj news wala ਤੁਸੀਂ ਫੋਲੋ ਕਰ ਸਕਦੇ ਹੋ ਤੇ ਸਾਡੀ ਵੈਬਸਾਈਟ www.aajnewswala.com ਦੇ ਉੱਪਰ ਜਾ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਨਾਲ ਸਿੱਧੀਆਂ ਗੱਲਾਂ ਕਰਨੀਆਂ ਤਾਂ ਮੇਰਾ ਪੇਜ ਹੈਗਾ ਜੀ ਫੇਸਬੁੱਕ ਦੇ ਉੱਪਰ ਪਰਮਜੀਤ ਸਿੰਘ ਭਕਨਾ, ਤੇ ਉੱਥੇ ਤੁਸੀਂ ਜਾ ਕੇ ਸਾਡਾ ਸਿੱਧੀਆਂ ਗੱਲਾਂ ਬਾਤਾਂ ਕਰ ਸਕਦੇ ਹੋ। ਤੇ ਦੋਸਤੋ, ਕੱਲ ਨੂੰ ਤੁਹਾਡੇ ਨਾਲ ਫੇਰ ਮੁਲਾਕਾਤ ਹੋਊਗੀ ਤੇ ਕੱਲ ਨੂੰ ਫੇਰ ਪੰਜਾਬ ਦੀਆਂ ਤਾਜ਼ੀਆਂ ਤੇ ਤੱਤੀਆਂ ਤੱਤੀਆਂ ਖਬਰਾਂ ਦੇ ਉੱਪਰ ਛੇਤੀ ਛੇਤੀ ਜਵਾਬ ਭਕਨਾ ਅਮਲੀ ਜੀ ਤੁਹਾਨੂੰ ਜ਼ਰੂਰ ਦੇਣਗੇ। ਤੇ ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ Aah Chak Jawab.